ਹਾਂਜੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਗੱਲ ਕਰੀ ਸੀ, ਇੱਕ ਅਜਿਹਾ ਮੰਤਰ ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਗਏ ਨੇ, ਜਿਸ ਦਾ ਅਸੀਂ ਸਿਮਰਨ ਕਰਕੇ, ਪੜ੍ਹ ਕੇ, ਸੁਣ ਕੇ, ਵਿਚਾਰ ਕੇ, ਧਿਆਨ ਵਿੱਚ ਰਹਿ ਕੇ, ਉਸ ਮੰਤਰ ਦਾ ਉਚਾਰਨ ਕਰਕੇ ਆਪਣੇ ਮਨ ਤੇ ਜਿੱਤ, ਦੁਨੀਆ ਤੇ ਜਿੱਤ ਤੇ ਹਰ ਮਨੋਕਾਮਨਾ ਜੋ ਸਾਡੀ ਆ ਪੂਰੀ ਕਰਵਾਉਣੀ ਆ। ਗੁਰੂ ਸਾਹਿਬਾਨ ਸਾਨੂੰ ਇੱਕ ਵੱਡਾ ਮੰਤਰ ਦੇ ਗਏ ਨੇ, ਉਸ ਦਾ ਸਿਮਰਨ ਕਰਨ ਦੇ ਨਾਲ ਅਸੀਂ ਹਰ ਮੈਦਾਨੇ ਫਤਿਹ ਕਰਦੇ ਹਾਂ, ਸਭ ਕੁਝ ਸਾਨੂੰ ਮਿਲਦਾ। ਹੁਣ ਅੱਜ ਅਸੀਂ ਡੇ ਸਾਡਾ ਸੈਕਿੰਡ ਆ, ਅੱਜ ਅਸੀਂ ਗੱਲ ਕਰਾਂਗੇ ਮਨ ਤੇ ਸਰੀਰ ਤੇ ਕਿਵੇਂ ਕਾਬੂ ਪਾਉਣਾ, ਪਰੇਸ਼ਾਨੀਆਂ ਤੋਂ ਕਿਵੇਂ ਦੂਰ ਹੋਣਾ, ਮੈਡੀਟੇਸ਼ਨ ਵੀ ਅਸੀਂ ਧਿਆਨ ਕਿਵੇਂ ਲਾਉਣਾ। ਦੇਖੋ, ਜੋ ਸਾਰੀ ਗੇਮ ਆ ਉਹ ਆਪਣੇ ਮਨ ਦੀ, ਦਿਮਾਗ ਦੀ ਹੀ ਆ, ਤੇ ਅਸੀਂ ਦਿਮਾਗ ਨੂੰ ਕਿਵੇਂ ਆਪਣਾ ਮਤਲਬ ਬਿਲਕੁਲ ਸ਼ਾਂਤ ਰੱਖ ਕੇ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰ ਸਕਦੇ ਹਾਂ। ਜੇ ਤੁਸੀਂ ਸਵੇਰੇ ਉੱਠ ਕੇ ਰੋਜ਼ ਮੈਡੀਟੇਸ਼ਨ ਕਰੋ, ਮਾਰਨਿੰਗ ਜਦੋਂ ਉੱਠਦੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ, ਤਾਂ ਬਹੁਤ ਬਹੁਤ ਜ਼ਿਆਦਾ ਵਧੀਆ, ਕਿਉਂਕਿ ਉਸ ਟਾਈਮ ਬਹੁਤ ਸਕੂਨ ਹੁੰਦਾ, ਸ਼ਾਂਤੀ ਹੁੰਦੀ ਆ। ਅੰਮ੍ਰਿਤ ਵੇਲਾ ਤਾਂ ਤੁਹਾਨੂੰ ਸਭ ਨੂੰ ਹੀ ਪਤਾ ਕਿ ਗੁਰਬਾਣੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਕਿੱਡੀ ਵਡਿਆਈ ਆ। ਅੰਮ੍ਰਿਤ ਵੇਲੇ ਉੱਠ ਕੇ ਅਗਰ ਅਸੀਂ ਮੈਡੀਟੇਸ਼ਨ ਕਰਦੇ ਹਾਂ, ਜਾਂ ਤੁਸੀਂ ਆਪਣੇ ਜ਼ਿੰਦਗੀ ਦੇ ਰੁਝੇਵਿਆਂ ਕਰਕੇ ਕਿੰਨੇ ਵਜੇ ਵੀ ਉੱਠਦੇ ਹੋ, ਉੱਠ ਕੇ ਤੁਸੀਂ ਸਭ ਤੋਂ ਪਹਿਲਾਂ ਬਿਲਕੁਲ ਦਿਮਾਗ ਨੂੰ ਸ਼ਾਂਤ ਰੱਖ ਕੇ ਆਰਾਮ ਨਾਲ ਚੌਂਕੜਾ ਮਾਰ ਕੇ ਤਾਂ ਤੁਸੀਂ ਆਰਾਮ ਨਾਲ ਬੈਠ ਕੇ ਮੈਡੀਟੇਸ਼ਨ ਕਰਨੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਧਿਆਨ ਵਿੱਚ ਜਾਣਾ, ਧਿਆਨ ਕਰਨਾ, ਠੀਕ ਹੈ। ਧਿਆਨ ਤੁਸੀਂ ਕਿਵੇਂ ਕਰਨਾ ਜਿਹਦੇ ਨਾਲ ਤੁਹਾਡਾ ਮਨ ਦਿਨ ਦੇ ਵਿੱਚ ਸ਼ਾਂਤ ਰਹੇ, ਪਰੇਸ਼ਾਨੀਆਂ ਤੋਂ ਦੂਰ ਰਹੇ, ਤੁਸੀਂ ਜ਼ਿੰਦਗੀ 'ਚ ਹਰ ਸਫਲਤਾ ਅਚੀਵ ਕਰ ਲਵੋ। ਤਾਂ ਤੁਸੀਂ ਆਰਾਮ ਨਾਲ ਬੈਠ ਕੇ ਸਿਰਫ ਆਪਣੇ ਸਾਹਾਂ ਵਿੱਚ ਕਨਸੈਂਟਰੇਸ਼ਨ ਕਰਨੀ ਹੈ, ਸਾਹਾਂ 'ਤੇ ਕਨਸੈਂਟਰੇਸ਼ਨ ਰੱਖਣਾ, ਲੰਬੇ ਲੰਬੇ ਸਾਹ ਲੈਣੇ ਆ। ਜਿੱਦਾਂ ਤੁਸੀਂ ਪਹਿਲਾਂ ਬਿਲਕੁਲ ਲੰਬਾ ਸਾਹ ਅੰਦਰ ਨੂੰ ਖਿੱਚਣਾ ਆਰਾਮ ਨਾਲ ਔਰ ਆਰਾਮ ਫੀਲ ਵੀ ਕਰਨਾ, ਫਿਰ ਸਾਹ ਛੱਡਣਾ, ਫਿਰ ਸਾਹ ਖਿੱਚਣਾ, ਫਿਰ ਸਾਹ ਛੱਡਣਾ, ਬਿਲਕੁਲ ਸਾਹਾਂ 'ਚ ਹੀ ਧਿਆਨ ਦੇਣਾ। ਕਿਉਂਕਿ ਦੇਖੋ, ਜਦੋਂ ਆਪਾਂ ਕੋਈ ਸਟਰੈਸ 'ਚ ਹੁੰਦੇ ਹਾਂ ਜਾਂ ਕੋਈ ਵੀ ਆਪਾਂ ਨੂੰ ਪ੍ਰੋਬਲਮ ਹੁੰਦੀ ਆ, ਤਾਂ ਸਾਨੂੰ ਤਕਰੀਬਨ ਸਾਰੇ ਹੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਰਿਲੈਕਸ ਹੋ, ਲੰਬੇ ਲੰਬੇ ਸਾਹ ਲਓ, ਹੈ ਨਾ, ਬਰੀਥਿੰਗ ਜੋ ਲੌਂਗ ਬਰੀਥ ਲਓ, ਅਤੇ ਜਿਹਦੇ ਨਾਲ ਆਪਣਾ ਮਾਇੰਡ ਆ ਨਾ ਇਹ ਤਾਂ ਰਿਲੈਕਸ ਹੋ ਜਾਂਦਾ, ਕਿਉਂਕਿ ਦਿਮਾਗ ਸਾਡੀਆਂ ਗੱਲਾਂ ਨੂੰ ਸਮਝਦਾ, ਦਿਮਾਗ ਨੂੰ ਪਤਾ ਲੱਗ ਜਾਂਦਾ ਵੀ ਜੇ ਇਹ ਤੇਜ਼ ਤੇਜ਼ ਸਾਹ ਲੈ ਰਿਹਾ ਮਨੁੱਖ ਆ ਜਿਹੜਾ, ਉਹ ਸਟਰੈਸ ਦੇ ਵਿੱਚ ਆ। ਜੇ ਰਿਲੈਕਸ ਹੋ ਕੇ ਆਪਾਂ ਸਾਹ ਲੈਂਦੇ ਹਾਂ ਤਾਂ ਵੀ ਇਹ ਜਿਹੜਾ ਆਪਣਾ ਹੈ ਬਾਡੀ ਪੂਰੀ ਸ਼ਾਂਤ ਆ।
ਰਿਲੈਕਸ ਆ, ਤਾਂ ਉੱਦਾਂ ਹੀ ਹੋਣ ਲੱਗ ਜਾਂਦਾ। ਸੋ ਸਾਰੇ ਗੇਮ ਹੀ ਆਪਣੇ ਦਿਮਾਗ ਦੀ ਆ, ਜੋ ਆਪਾਂ ਆਪਣੇ ਦਿਮਾਗ 'ਚ ਭਰ ਲਾਂਗੇ, ਸ਼ਾਂਤੀ ਅਸ਼ਾਂਤੀ ਜੋ ਵੀ ਆ, ਤਾਂ ਉਹੀ ਸਾਡਾ ਜੋ ਲਾਈਫ ਦੇ ਵਿੱਚ ਉੱਦਾਂ ਦੀਆਂ ਹੀ ਗੱਲਾਂ ਹੋਣ ਲੱਗ ਜਾਂਦੀਆਂ ਨੇ। ਸੋ ਅਸੀਂ ਮਾਇੰਡ ਨੂੰ ਰਿਲੈਕਸ ਹੀ ਰੱਖਣਾ ਤਾਂ ਜੋ ਅਸੀਂ ਲਾਈਫ 'ਚ ਸਕੂਨ ਹਾਸਲ ਕਰ ਸਕੀਏ। ਸਵੇਰੇ ਉੱਠ ਕੇ ਤੁਸੀਂ ਜਦੋਂ ਮੈਡੀਟੇਸ਼ਨ ਕਰਨੀ ਆ, ਸਭ ਤੋਂ ਪਹਿਲਾਂ ਤੁਸੀਂ ਚਾਹੁੰਦੇ ਹੋ ਜੇ ਵੀ ਅਸੀਂ ਜੋ ਪਾਠ ਕਰ ਰਹੇ ਹਾਂ, ਜਿਵੇਂ ਵੀ ਪਰਮਾਤਮਾ ਨੂੰ ਅਸੀਂ ਮੰਨਦੇ ਹਾਂ, ਅੱਲਾ, ਵਾਹਿਗੁਰੂ, ਰਾਮ ਜਾਪ ਕਰਕੇ, ਵਾਹਿਗੁਰੂ ਦਾ ਜਾਪ ਕਰਕੇ, ਤਾਂ ਸਾਡਾ ਧਿਆਨ ਉਸ ਵੱਲ ਹੀ ਲੱਗੇ, ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਵੀ ਹੋਣ ਅਤੇ ਅਸੀਂ ਜ਼ਿੰਦਗੀ 'ਚ ਸਕੂਨ 'ਚ ਵੀ ਰਹਿ ਸਕੀਏ, ਸਾਨੂੰ ਸਭ ਕੁਛ ਮਿਲੇ, ਪਰੇਸ਼ਾਨੀਆਂ ਤੋਂ ਦੂਰ ਹੋ ਜਾਈਏ। ਤਾਂ ਤੁਸੀਂ ਕੀ ਕਰਨਾ, ਆਰਾਮ ਨਾਲ ਸਵੇਰੇ ਉੱਠ ਕੇ ਬਿਲਕੁਲ ਆਰਾਮ ਦੇ ਨਾਲ ਬੈਠ ਕੇ ਲੰਬੇ ਲੰਬੇ ਸਾਹ ਲੈਣੇ ਆ, ਸਾਹ ਲੰਬਾ ਅੰਦਰ ਨੂੰ ਲੈਣਾ, ਫਿਰ ਛੱਡਣਾ ਅਤੇ ਬਿਲਕੁਲ ਸਾਹਾਂ 'ਤੇ ਕੰਸੰਟਰੇਸ਼ਨ ਕਰ ਲੈਣੀ ਆ। ਮੈਡੀਟੇਸ਼ਨ ਦਾ ਫਸਟ ਜੋ ਸਟੇਜ ਆ ਉਹ ਇਹੀ ਆ। ਜਦੋਂ ਤੁਹਾਡਾ ਹੌਲੀ ਹੌਲੀ ਧਿਆਨ ਆਲੇ ਦੁਆਲਿਓਂ ਸਾਰੇ ਥੋਟਸ ਤੋਂ ਹਟ ਕੇ, ਸਾਰੀਆਂ ਗੱਲਾਂ 'ਚੋਂ ਹਟ ਕੇ, ਫੁਰਨਿਆਂ 'ਚੋਂ ਬਾਹਰ ਆ ਕੇ ਤਾਂ ਬਿਲਕੁਲ ਸਾਹਾਂ 'ਤੇ ਧਿਆਨ ਲੱਗ ਜਾਂਦਾ, ਤਾਂ ਤੁਹਾਡਾ ਮਨ, ਦਿਮਾਗ ਆ ਜਿਹੜਾ ਖਾਲੀ ਹੋ ਜਾਂਦਾ, ਸ਼ਾਂਤ ਹੋ ਜਾਂਦਾ, ਪਰੇਸ਼ਾਨੀਆਂ ਤੋਂ ਦੂਰ ਹੋ ਜਾਂਦਾ। ਤਾਂ ਤੁਸੀਂ ਉਦੋਂ ਆਪਣੇ ਪਰਮਾਤਮਾ ਦਾ ਸਿਮਰਨ ਸਟਾਰਟ ਕਰਨਾ। ਜਿੱਦਾਂ ਡੇਲੀ ਵਾਹਿਗੁਰੂ ਦਾ ਜਾਪ ਕਰਦੇ ਹੋ ਤਾਂ ਸਾਹਾਂ ਵਿੱਚ ਕੰਸੰਟਰੇਸ਼ਨ ਕਰਨ ਤੋਂ ਬਾਅਦ ਸਿਰਫ ਉਸ ਸ਼ਬਦ ਵੱਲ ਧਿਆਨ ਦੇਣਾ, ਵਾਹਿਗੁਰੂ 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 ਵਾਹਿਗੁਰੂ। ਇੱਦਾਂ ਜਾਪ ਕਰਦੇ ਕਰਦੇ ਤੁਸੀਂ ਬਿਲਕੁਲ ਇਸ ਸ਼ਬਦ ਦੇ ਵਿੱਚ ਹੀ ਹੋ ਜਾਣਾ। ਹੌਲੀ ਹੌਲੀ ਜੋ ਮੇਰਾ ਐਕਸਪੀਰੀਅੰਸ ਆ, ਤੁਹਾਨੂੰ ਹੌਲੀ ਹੌਲੀ ਜੋ ਅੱਖਾਂ ਬੰਦ ਦੇ ਵਿੱਚ ਇਹ ਹਨੇਰਾ ਫੀਲ ਹੁੰਦਾ ਨਾ, ਹੌਲੀ ਹੌਲੀ ਕਦੇ ਨਾ ਕਦੇ ਚਾਨਣੇ 'ਚ ਜ਼ਰੂਰ ਬਣੂਗਾ, ਜ਼ਰੂਰ ਤੁਹਾਨੂੰ ਦਿਸੂਗਾ। ਉਸ ਚਾਨਣੇ 'ਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਜ਼ਰੂਰ ਦਰਸ਼ਨ ਹੋਣਗੇ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੀ ਦਰਸ਼ਨ ਹੋ ਗਏ ਤਾਂ ਜ਼ਿੰਦਗੀ 'ਚ ਅਸੀਂ ਉਹ ਸਭ ਹਾਸਲ ਕਰ ਲੈਂਦੇ ਹਾਂ, ਖੁਸ਼ੀਆਂ, ਸਕੂਨ, ਪਰਮਾਤਮਾ ਨਾਲ ਜੁੜਨਾ, ਲਾਈਫ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ, ਮਨ ਖੁਸ਼ ਰਹਿਣ ਲੱਗ ਜਾਂਦਾ, ਸਭ ਕੁਛ। ਜੇ ਤੁਸੀਂ ਵੀ ਇੱਦਾਂ ਚਾਹੁੰਦੇ ਹੋ ਤਾਂ ਮਾਰਨਿੰਗ ਉੱਠੋ, ਉੱਠ ਕੇ ਕੱਲ੍ਹ ਤੋਂ ਹੀ ਸਟਾਰਟ ਕਰੋ ਮੈਡੀਟੇਸ਼ਨ। ਜਿਨ੍ਹਾਂ ਨੇ ਨਹੀਂ ਕੀਤਾ, ਵੈਸੇ ਤਾਂ ਸਾਰੇ ਹੀ ਕਰਦੇ ਆ, ਸਾਰੇ ਹੀ ਚਾਹੁੰਦੇ ਆ ਅਸੀਂ ਸ਼ਾਂਤੀ ਨਾਲ ਰਹੀਏ, ਤਾਂ ਤੁਸੀਂ ਮੈਡੀਟੇਸ਼ਨ ਜ਼ਰੂਰ ਕਰਨੀ ਆ, ਧਿਆਨ ਜ਼ਰੂਰ ਕਰਨਾ, ਤਾਂ ਜੋ ਤੁਹਾਡਾ ਮਨ ਅਤੇ ਸਰੀਰ ਆ ਜਿਹੜਾ ਉਹ 'ਤੇ ਤੁਹਾਡਾ ਕਾਬੂ ਰਹਿ ਸਕੇ, ਤੁਸੀਂ ਪਰੇਸ਼ਾਨੀਆਂ ਤੋਂ ਦੂਰ ਰਹਿ ਸਕੋ। ਤਾਂ ਤੁਸੀਂ ਸਿਮਰਨ ਜ਼ਰੂਰ ਸਵੇਰੇ ਉੱਠ ਕੇ ਧਿਆਨ ਦੇ ਨਾਲ ਕਰਨਾ ਅਤੇ ਇੱਦਾਂ ਤੁਹਾਡੇ ਮਨ ਦੇ ਵਿੱਚ ਫੁਰਨੇ ਵੀ ਇੱਧਰਲੇ ਉੱਧਰਲੇ ਨਹੀਂ ਆਉਣਗੇ। ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਸਿਮਰਨ 'ਚ ਵੀ ਜੁੜ ਜਾਓਗੇ ਅਤੇ ਤੁਹਾਡਾ ਦਿਮਾਗ ਆ ਜਿਹੜਾ ਉਹ ਵੀ ਸ਼ਾਂਤ ਹੋ ਜਾਊਗਾ। ਦੇਖੋ, ਜਿਹੜਾ ਸਾਡਾ ਮਾਇੰਡ ਆ ਨਾ, ਉਹ ਪ੍ਰੈਜ਼ੈਂਟ ਦੇ ਵਿੱਚ ਜ਼ਿਆਦਾ ਮਤਲਬ ਜੀਂਦਾ ਨਾ, ਜਿੱਦਾਂ ਹੁਣ ਸਾਨੂੰ ਵਰਤਮਾਨ 'ਚ ਜੀ ਰਿਹਾ ਅਤੇ ਪਰ ਕਈ ਵਾਰ ਸਾਡਾ ਮਨ ਇੱਧਰ ਉੱਧਰ ਚਲੇ ਜਾਂਦਾ। ਜਿੱਦਾਂ ਹੁਣ ਮੰਨ ਲਓ ਆਪਾਂ ਕਿਸੇ ਕਲਾਸ 'ਚ ਹੀ ਬੈਠੇ ਹਾਂ, ਸਕੂਲ ਦੀ ਜਾਂ ਕਾਲਜ ਦੀ ਕੋਈ ਵੀ ਕਲਾਸ ਆ ਆਪਣੀ, ਤਾਂ ਕਈ ਵਾਰ ਉੱਥੇ ਚੈਪਟਰ ਜੋ ਚੱਲ ਰਿਹਾ ਹੁੰਦਾ, ਟੀਚਰ ਸਾਨੂੰ ਜੋ ਸਮਝਾ ਰਹੇ ਹੁੰਦੇ ਨੇ, ਪੜ੍ਹਾ ਰਹੇ ਹੁੰਦੇ ਨੇ, ਅੱਖਾਂ ਸਾਡੀਆਂ ਬਲੈਕ ਬੋਰਡ 'ਤੇ ਜਾਂ ਅੱਖਾਂ ਸਾਡੀਆਂ ਉਸ ਚੈਪਟਰ 'ਤੇ ਹੁੰਦੀਆਂ ਨੇ, ਪਰ ਦਿਮਾਗ ਸਾਡਾ ਕਿਤੇ ਹੋਰ ਹੀ ਹੁੰਦਾ। ਜੇ ਸਾਨੂੰ ਟੀਚਰ ਵਿੱਚ ਪੁੱਛ ਲੈਂਦੇ ਆ ਵੀ ਅਸੀਂ ਕਿੱਥੇ ਪੜ੍ਹ ਰਹੇ ਹਾਂ ਜਾਂ ਕਿੱਦਾਂ ਕੀ ਚੱਲ ਰਿਹਾ, ਮਾਇੰਡ ਸਾਡਾ ਕਿਤੇ ਹੋਰ ਹੋਣ ਕਰਕੇ ਤਾਂ ਅਸੀਂ ਜਵਾਬ ਨਹੀਂ ਦੇ ਪਾਉਂਦੇ। ਮਤਲਬ ਉਹ ਕਾਫੀ ਜ਼ਿਆਦਾ ਅਗਲੇ ਪੇਜਿਸ 'ਤੇ ਪਹੁੰਚ ਜਾਂਦੇ ਨੇ ਤਾਂ ਅਸੀਂ ਹਜੇ ਉਸ ਪੇਜ 'ਤੇ ਹੀ ਖੜ੍ਹੇ ਹੁੰਦੇ ਹਾਂ। ਅਤੇ ਇੱਦਾਂ ਹੀ ਕਿ ਇਹ ਮਾਇੰਡ ਆ ਜਿਹੜਾ ਇੱਧਰ ਉੱਧਰ ਘੁੰਮਦਾ ਰਹਿੰਦਾ। ਤੁਸੀਂ ਇਹਨੂੰ ਟਿਕਾਅ ਦੇ ਵਿੱਚ ਲਿਆਉਣਾ ਅਤੇ ਦਿਮਾਗ ਨੂੰ ਧਿਆਨ ਦੇ ਵਿੱਚ ਲਾ ਕੇ ਆਪਣੇ ਸਾਰੇ ਦਿਨ ਦੇ ਕਾਰਜ ਜੋ ਵੀ ਨੇ ਤੁਹਾਡੇ ਲਾਈਫ ਦੇ ਵਿੱਚ ਪਰੇਸ਼ਾਨੀਆਂ ਨੇ ਜਾਂ ਤੁਹਾਡੇ ਜੋ ਵੀ ਆ, ਤਾਂ ਉਹ ਤੁਸੀਂ ਦੂਰ ਕਰਨਾ, ਠੀਕ ਹੈ। ਅਤੇ ਬਾਕੀ ਆਪਾਂ ਕੱਲ੍ਹ ਗੱਲ ਕਰਾਂਗੇ ਕੌਨਸ਼ੀਅਸ ਅਤੇ ਸਬਕੌਂਸ਼ੀਅਸ ਮਾਇੰਡ ਅਤੇ ਜਿਹੜਾ ਕਿ ਮਤਲਬ ਟੂ ਅਵਚੇਤਨ ਅਤੇ ਚੇਤਨ ਮਨ, ਜਿਹਦੀ ਗੱਲ ਗੁਰਬਾਣੀ ਦੇ ਵਿੱਚ ਵੀ ਕੀਤੀ ਗਈ ਆ, ਜਿੱਦਾਂ ਕਿ ਮਨ ਜੀਤੈ ਜਗ ਜੀਤ, ਜਿਹਨੇ ਮਨ 'ਤੇ ਹੀ ਜਿੱਤ ਹਾਸਲ ਕਰ ਲਈ ਉਹਨੇ ਜੱਗ ਹੀ ਜਿੱਤ ਲਿਆ। ਉਹ ਕਿੱਦਾਂ, ਉਹ ਵੀ ਆਪਾਂ ਕੱਲ੍ਹ ਪ੍ਰੋਪਰਲੀ ਐਕਸਪਲੇਨ ਕਰਾਂਗੇ। ਅਤੇ ਵੀ ਜੋ ਸਾਡਾ ਸਬਕੌਂਸ਼ੀਅਸ ਮਾਇੰਡ ਆ, ਸਾਰੀ ਪਾਵਰ, ਸਾਰਾ ਕੁਛ ਉਹਦੇ ਕਰਕੇ ਹੀ ਚੱਲ ਰਿਹਾ ਆਪਣੀ ਲਾਈਫ 'ਚ। ਅਤੇ ਆਪਾਂ ਆਪਣੀ ਲਾਈਫ 'ਚ ਚੰਗਾ ਚੰਗਾ ਸੋਚ ਕੇ ਚੰਗਾ ਚੰਗਾ ਹੀ ਲੈ ਕੇ ਕਿੱਦਾਂ ਆਉਣਾ, ਕਿੱਦਾਂ ਸਫਲ ਹੋਣਾ। ਜਿੱਦਾਂ ਜਿਹੜੇ ਹੁਣ ਬਿਜ਼ਨਸਮੈਨ ਨੇ ਜਾਂ ਬਹੁਤ ਸਾਰਾ ਪੈਸਾ ਆ ਗਿਆ ਜਿਨ੍ਹਾਂ ਕੋਲ, ਉਹ ਕਿਤੇ ਉਹਨਾਂ ਦੀਆਂ ਚਾਰ ਅੱਖਾਂ ਨਹੀਂ, ਉਹਨਾਂ ਦੇ ਚਾਰ ਹੱਥ ਨਹੀਂ, ਉਹਨਾਂ ਨੇ ਵੀ ਮਿਹਨਤ ਕੀਤੀ ਆ ਅਤੇ ਆਪਣੇ ਦਿਮਾਗ ਨੂੰ ਸੈੱਟ ਰੱਖਿਆ। ਸਭ ਤੋਂ ਪਹਿਲੀ ਗੱਲ, ਅਗਰ ਸਾਡਾ ਸਾਡੇ ਦਿਮਾਗ 'ਤੇ, ਸਾਡੇ ਮਾਇੰਡ 'ਤੇ, ਸਾਡੇ ਮਨ 'ਤੇ ਕਾਬੂ ਆ, ਤਾਂ ਅਸੀਂ ਬਹੁਤ ਸਾਰੀਆਂ ਅਚੀਵਮੈਂਟਸ ਕਰ ਸਕਦੇ ਹਾਂ, ਬਹੁਤ ਕੁਛ ਜਿੱਤ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਇਹੀ ਆ, ਸਵੇਰੇ ਉੱਠ ਕੇ ਮੈਡੀਟੇਸ਼ਨ ਕਰੋ, ਧਿਆਨ ਲਾਓ ਅਤੇ ਸਿਮਰਨ ਜ਼ਰੂਰ ਕਰੋ। ਜਿਸ ਪਰਮਾਤਮਾ ਦਾ ਜੋ ਨਾਮ ਜਪ ਕੇ ਤੁਸੀਂ ਸਿਮਰਨ ਕਰਦੇ ਹੋ, ਜ਼ਰੂਰ ਕਰੋ। ਵਾਹਿਗੁਰੂ ਸਿਮਰਨ ਕਰਦੇ ਕਰਦੇ ਤੁਹਾਨੂੰ ਸ਼ਾਂਤੀ ਮਿਲੂਗੀ, ਪਰਮਾਤਮਾ ਦੇ ਦਰਸ਼ਨ ਹੋਣਗੇ। ਹੌਲੀ ਹੌਲੀ ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ ਅੱਗੇ ਅੱਗੇ ਸਟੈਪ ਬਾਈ ਸਟੈਪ ਚੱਲਾਂਗੇ ਤਾਂ ਸਾਨੂੰ ਬਹੁਤ ਕੁਛ ਅੱਗੇ ਪਤਾ ਚੱਲਦਾ ਜਾਊਗਾ, ਕਿਉਂਕਿ ਅਸੀਂ ਸਾਰੇ ਇੱਥੇ ਸਿੱਖਣ ਲਈ ਹੀ ਆਏ ਹਾਂ, ਸਿੱਖਦੇ ਜਾਵਾਂਗੇ। ਅਤੇ ਜੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਸੀ ਕਿ ਆਪਾਂ ਧਿਆਨ ਦੇ ਨਾਲ ਸਿਮਰਨ ਕਿੱਦਾਂ ਕਰਨਾ, ਜਿੱਦਾਂ ਕਾਫੀਆਂ ਦੇ ਇਹ ਸੀਗੇ ਕੁਐਸਚਨ ਕਿ ਮਨ ਨਹੀਂ ਲੱਗਦਾ ਅਤੇ ਇੱਧਰ ਉੱਧਰ ਫੁਰਨਿਆਂ 'ਚ ਰਹਿੰਦਾ, ਥੋਟਸ ਆਉਂਦੇ ਰਹਿੰਦੇ ਨੇ, ਸਾਨੂੰ ਸਿਮਰਨ ਨਹੀਂ ਅਸੀਂ ਸਹੀ ਕਰ ਪਾਉਂਦੇ, ਤਾਂ ਉਹ ਮੈਡੀਟੇਸ਼ਨ ਸਭ ਤੋਂ ਵਧੀਆ ਢੰਗ ਆ ਮਨ ਸਰੀਰ 'ਤੇ ਕਾਬੂ ਪਾਉਣ ਲਈ, ਪਰੇਸ਼ਾਨੀਆਂ ਤੋਂ ਦੂਰ ਹੋਣ ਲਈ। ਸੋ ਪਲੀਜ਼ ਕੱਲ੍ਹ ਤੋਂ ਹੀ ਸਟਾਰਟ ਕਰੋ ਮੈਡੀਟੇਸ਼ਨ, ਵਾਹਿਗੁਰੂ ਸਿਮਰਨ, ਚਾਹੇ 5 ਮਿੰਟ ਕੱਢੋ, ਪਰ ਸਵੇਰੇ ਉੱਠ ਕੇ ਜ਼ਰੂਰ ਮੈਡੀਟੇਸ਼ਨ ਲਈ ਆਪਣੇ ਆਪ ਲਈ ਕੱਢੋ। ਅਤੇ ਤੁਸੀਂ ਆਪਣੇ ਆਪ ਨੂੰ ਹੀ ਪਹਿਚਾਨਣਾ, ਆਪਣੇ ਆਪ ਮਨ 'ਤੇ ਜਿੱਤ ਪਾਉਣੀ ਆਪਣੇ ਮਨ 'ਤੇ, ਤਾਂ ਜੋ ਤੁਸੀਂ ਦੁਨੀਆ ਜਿੱਤ ਸਕੋ, ਜ਼ਿੰਦਗੀ 'ਚ ਸਫਲ ਹੋ ਸਕੋ। ਬਹੁਤ ਸਾਰੀਆਂ ਭੈਣਾਂ, ਮਾਤਾਵਾਂ, ਵੀਰ ਸਾਰੇ ਕਈ ਵਾਰ ਬਹੁਤ ਘਰੇਲੂ ਜਾਂ ਬਾਹਰਲੀਆਂ ਅੰਦਰਲੀਆਂ ਬਿਜ਼ਨਸ ਕਰਕੇ ਪਰੇਸ਼ਾਨੀਆਂ 'ਚ ਹੁੰਦੇ ਨੇ।
ਤਾਂ ਤੁਸੀਂ ਰਾਤ ਨੂੰ ਵੀ ਆਪਣੀ ਬਰੀਥਿੰਗ ਕਰ ਸਕਦੇ ਹੋ ਲੌਂਗ, ਜਿਹੜੇ ਤੁਹਾਡੇ ਸਾਹ ਨੇ ਲੰਬੇ ਉਹਨਾਂ 'ਤੇ ਧਿਆਨ ਰੱਖ ਕੇ ਅਤੇ ਬਿਲਕੁਲ ਫੁਰਨਿਆਂ ਤੋਂ, ਇੱਧਰਲੇ ਉੱਧਰਲੀਆਂ ਪਰੇਸ਼ਾਨੀਆਂ ਤੋਂ ਦੂਰ ਹੋ ਕੇ ਸਵੇਰੇ ਉੱਠ ਕੇ ਮੈਡੀਟੇਸ਼ਨ ਕਰੋਗੇ ਤਾਂ ਬਹੁਤ ਜ਼ਿਆਦਾ ਵਧੀਆ। ਹੌਲੀ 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 ਤੁਹਾਡਾ ਮਨ ਜੋ ਸਰੀਰ ਆ ਉਹ ਕਾਬੂ 'ਚ ਆਉਣ ਲੱਗ ਜੂਗਾ ਅਤੇ ਅਸੀਂ ਸਿਮਰਨ 'ਚ ਵੀ ਧਿਆਨ ਦੇ ਪਾਵਾਂਗੇ, ਆਪਣੀ ਜ਼ਿੰਦਗੀ 'ਚ ਵੀ ਖੁਸ਼ ਰਹਿ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।